ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਇੱਕ ਹੋਰ ਵੱਡਾ ਝਟਕਾ ਉਡੀਕ ਕਰਦਾ ਪਿਆ। ਕਿਸੇ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਵੱਡਾ ਝਟਕਾ ਲੱਗ ਸਕਦਾ ਹੈ ਔਰ ਇੱਕ ਇਹੋ ਜਿਹਾ ਵੱਡਾ ਲੀਡਰ ਜਿਸ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕਮਾਨ ਸੁੱਟੀ ਸੀ, ਜਿਸ ਦੇ ਉੱਤੇ ਪੂਰਾ ਭਰੋਸਾ ਜਤਾਇਆ ਸੀ, ਉਹ ਲੀਡਰ ਕਿਸੇ ਵੇਲੇ ਵੀ ਅਕਾਲੀ ਦਲ ਨੂੰ ਛੱਡ ਕੇ, ਸੁਖਬੀਰ ਸਿੰਘ ਬਾਦਲ ਨੂੰ, ਉਹਨਾਂ ਦੀ ਸੋਚ ਨੂੰ, ਉਹਨਾਂ ਦੀ ਉਮੀਦ ਨੂੰ ਸੱਖਣਿਆ ਛੱਡ ਕੇ ਜਾ ਸਕਦਾ। ਜਲੰਧਰ ਜ਼ਿਮਨੀ ਚੋਣ ਦਾ ਸਮਾਂ ਹੈ, ਸੁਭਾਵਿਕ ਤੌਰ ਦੇ ਉੱਤੇ ਇੱਥੇ ਅਨੁਮਾਨ ਲਾਇਆ ਜਾ ਸਕਦਾ ਹੈ ਕਿ ਛੱਡਣ ਵਾਲਾ ਇਹ ਵਿਅਕਤੀ ਜਲੰਧਰ ਦੇ ਨਾਲ ਤਾਲੁਕ ਰੱਖਦਾ ਹੋਵੇਗਾ। ਪਰ ਇਹੋ ਜਿਹਾ ਕਿਹੜਾ ਲੀਡਰ ਹੈ ਜਲੰਧਰ ਤੋਂ ਜਿਹਦੇ ਉੱਤੇ ਪੂਰਾ ਭਰੋਸਾ ਸ਼੍ਰੋਮਣੀ ਅਕਾਲੀ ਦਲ ਨੇ ਜਤਾਇਆ ਸੀ? ਇਹ ਹੋਰ ਕੋਈ ਨਹੀਂ ਸਗੋਂ ਮੋਹਿੰਦਰ ਸਿੰਘ ਕੇਪੀ ਨੇ। ਮੋਹਿੰਦਰ ਸਿੰਘ ਕੇਪੀ ਦੇ ਬਾਰੇ ਦੇ ਵਿੱਚ ਖਬਰ ਸਾਹਮਣੇ ਆ ਰਹੀ ਹੈ ਕਿ ਕਿਸੇ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਛੱਡ ਸਕਦੇ ਨੇ। ਮਹਿਜ਼ ਕੁਝ ਮਹੀਨਿਆਂ ਦੇ ਵਿੱਚ ਇਹ ਪਰਿਵਰਤਨ ਦੁਬਾਰਾ ਹੋ ਸਕਦਾ ਹੈ ਤੇ ਘਰ ਵਾਪਸੀ ਕਾਂਗਰਸ ਦੇ ਵਿੱਚ ਕੀਤੀ ਜਾ ਸਕਦੀ ਹੈ। ਮਹਿੰਦਰ ਸਿੰਘ ਕੇਪੀ ਕਾਂਗਰਸ ਤੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਦੇ ਨੇ, ਲੋਕ ਸਭਾ ਚੋਣਾਂ ਲੜਦੇ ਨੇ। ਜਲੰਧਰ ਲੋਕ ਸਭਾ ਹਲਕਾ ਮਹਿੰਦਰ ਸਿੰਘ ਕੇਪੀ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਤੇ ਲੜਦੇ ਨੇ, ਪਰ ਉੱਥੇ ਬੁਰੀ ਤਰ੍ਹਾਂ ਹਾਰ ਜਾਂਦੇ ਨੇ। ਮਹਿਜ਼ 80,000 ਦੇ ਕਰੀਬ ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਪੈਂਦੀਆਂ ਨੇ। ਪਰ ਇਸ ਦੇ ਬਾਵਜੂਦ ਹੁਣ ਦੁਬਾਰਾ ਤਿਆਰ ਬਰ ਤਿਆਰ ਨੇ ਮਹਿੰਦਰ ਕੇਪੀ ਔਰ ਦੱਸਿਆ ਜਾ ਰਿਹਾ ਹੈ, ਸੂਤਰਾਂ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਕਿਸੇ ਵੇਲੇ ਵੀ ਮਹਿੰਦਰ ਕੇਪੀ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਜਿਹੜਾ ਉਹ ਛੱਡ ਸਕਦੇ ਆ। ਸੂਤਰਾਂ ਹਵਾਲੇ ਤੋਂ ਵੱਡੀ ਖਬਰ ਹੈ ਔਰ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਦੇ ਵਿੱਚ ਜਾ ਕੇ ਤੇ ਵਿਧਾਨ ਸਭਾ ਜ਼ਿਮਨੀ ਚੋਣ ਜਿਹੜੀ ਜਲੰਧਰ ਦੀ ਹੈਗੀ ਹੈ ਉਹ ਲੜ ਸਕਦੇ ਨੇ। ਜਲੰਧਰ ਵੈਸਟ ਹਲਕਾ ਜਿੱਥੋਂ ਜ਼ਿਮਨੀ ਚੋਣ ਕਰਵਾਈ ਜਾ ਰਹੀ ਹੈ ਵਿਧਾਨ ਸਭਾ ਸੀਟ ਨੂੰ ਲੈ ਕੇ, ਉਸੇ ਸੀਟ ਦੇ ਉੱਤੇ ਮਹਿੰਦਰ ਸਿੰਘ ਕੇਪੀ ਚੋਣ ਲੜ ਸਕਦੇ ਨੇ ਕਾਂਗਰਸ ਦੇ ਸਿਰ ਦੇ ਉੱਤੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਕੁਝ ਗੁੱਝੇ ਸੂਤਰਾਂ ਦਾ ਕਹਿਣਾ ਹੈ ਕਿ ਮੋਹਿੰਦਰ ਸਿੰਘ ਕੇਪੀ ਨੂੰ ਫਰਮਾਇਸ਼ ਕੀਤੀ ਗਈ ਸੀ, ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਵਿਧਾਨ ਸਭਾ ਇਲੈਕਸ਼ਨ ਲੜੋ, ਕਿਉਂਕਿ ਮੋਹਿੰਦਰ ਸਿੰਘ ਕੇਪੀ ਦਾ ਜਲੰਧਰ ਵੈਸਟ ਦੇ ਉੱਤੇ ਵੀ ਇੱਕ ਸਮੇਂ ਤੇ ਹੋਲਡ ਰਿਹਾ, ਪਰ ਉਸੇ ਨੂੰ ਲੈ ਕੇ ਮੋਹਿੰਦਰ ਕੇਪੀ ਨੇ ਸੂਤਰਾਂ ਮੁਤਾਬਕ ਇਨਕਾਰ ਕਰ ਦਿੱਤਾ ਸੀ, ਕਿਹਾ ਸੀ ਕਿ ਮੈਂ ਸਿਰਫ ਐਮਪੀ ਦੀ ਇਲੈਕਸ਼ਨ ਲੜਾਂਗਾ, ਇਸ ਤੋਂ ਅਲਾਵਾ ਮੈਂ ਕੋਈ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ। ਪਰ ਉੱਥੇ ਹੀ ਹੁਣ ਇੱਕ ਸੂਤਰਾਂ ਹਵਾਲਿਓਂ ਖਬਰ ਹੋਰ ਆਈ ਹੈ ਕਿ ਮੋਹਿੰਦਰ ਕੇਪੀ ਕਿਸੇ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਤੇ ਕਾਂਗਰਸ ਦਾ ਵਾਪਸ ਪੱਲਾ ਫੜ ਸਕਦੇ ਨੇ, ਘਰ ਵਾਪਸੀ ਕਰ ਸਕਦੇ ਨੇ। ਦਲ ਬਦਲੀ ਦਾ ਦੌਰ ਖੈਰ ਜਾਰੀ ਹੈ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵੇਲੇ ਸੀ ਉਸੇ ਤਰ੍ਹਾਂ ਹੁਣ ਜ਼ਿਮਨੀ ਚੋਣ ਵੇਲੇ ਵੀ ਜਾਰੀ ਨਜ਼ਰ ਆ ਰਿਹਾ ਹੈ ਔਰ ਇਸ ਤੋਂ ਬਾਅਦ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਵਿਧਾਨ ਸਭਾ ਚੋਣਾਂ 2027 ਦੀਆਂ, ਕਿਉਂਕਿ ਕੁਝ ਸਾਲਾਂ ਬਾਅਦ ਹੁਣ ਉਹ ਵੀ ਅੱਗੇ ਆਉਂਦੀਆਂ ਪ੍ਰਤੀਤ ਹੋ ਰਹੀਆਂ ਨੇ। ਪਰ ਉਸੇ ਤੋਂ ਪਹਿਲਾਂ ਹੁਣ ਜਿਹੜੀ ਇਸ ਜ਼ਿਮਨੀ ਚੋਣ ਦੇ ਵਿੱਚ ਗੱਲ ਪ੍ਰਤੀਤ ਹੋ ਰਹੀ ਹੈ ਉਸ ਮੁਤਾਬਕ ਮਹਿੰਦਰ ਕੇਪੀ ਕਹਿੰਦੇ ਨੇ ਸੂਤਰਾਂ ਮੁਤਾਬਕ ਕਿਸੇ ਵੇਲੇ ਵੀ ਕਾਂਗਰਸ ਦਾ ਪੱਲਾ ਫੜ ਸਕਦੇ ਨੇ। ਕਾਂਗਰਸ ਦਾ ਪੱਲਾ ਵੀ ਇਸ ਕਰਕੇ ਕਿਉਂਕਿ ਜਲੰਧਰ ਦੇ ਵਿੱਚ ਐਮਪੀ ਬਣੇ ਨੇ ਚਰਨਜੀਤ ਸਿੰਘ ਚੰਨੀ, ਕਾਂਗਰਸ ਦੇ ਉਮੀਦਵਾਰ ਸਨ। ਚਰਨਜੀਤ ਸਿੰਘ ਚੰਨੀ ਤੇ ਮਹਿੰਦਰ ਕੇਪੀ ਆਪਸ ਦੇ ਵਿੱਚ ਬੜੀ ਨਜ਼ਦੀਕੀ ਔਰ ਖਾਸ ਕਰਕੇ ਇਹਨਾਂ ਦਾ ਆਪਸ ਦੇ ਵਿੱਚ ਰਿਸ਼ਤਾ ਹੈ, ਦੋਵੇਂ ਰਿਸ਼ਤੇਦਾਰ ਨੇ ਔਰ ਇਸੇ ਦੇ ਚੱਲਦੇ ਹੋਏ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਹੁਣ ਮਹਿੰਦਰ ਕੇਪੀ ਨੂੰ ਵੀ ਕਿਤੇ ਨਾ ਕਿਤੇ ਸੈੱਟ ਕੀਤਾ ਜਾਵੇਗਾ। ਸੂਤਰਾਂ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਮੋਹਿੰਦਰ ਸਿੰਘ ਕੇਪੀ ਨੂੰ ਵੀ ਕਿਤੇ ਨਾ ਕਿਤੇ ਸੈੱਟ ਕਰਨਗੇ। ਇੱਥੇ ਇਹ ਵੀ ਦੱਸ ਦਿੰਨੇ ਆ ਕਿ ਮਹਿੰਦਰ ਕੇਪੀ ਦੇ ਉੱਤੇ ਪਹਿਲਾਂ ਅੰਦਰ ਖਾਤੇ ਇਹ ਵੀ ਇਲਜ਼ਾਮ ਲੱਗ ਚੁੱਕੇ ਨੇ ਕਿ ਲੋਕ ਸਭਾ ਚੋਣਾਂ ਦੇ ਵਿੱਚ ਮਹਿੰਦਰ ਕੇਪੀ ਦੇ ਉੱਤੇ ਇਲਜ਼ਾਮ ਲੱਗਿਆ ਸੀ ਕਿ ਚਰਨਜੀਤ ਸਿੰਘ ਚੰਨੀ ਨੂੰ ਜਿਤਾਉਣ ਵਾਸਤੇ ਮਹਿੰਦਰ ਕੇਪੀ ਬੈਕ ਫਰੰਟ ਦੇ ਉੱਤੇ ਆ ਗਏ ਸੀ, ਜਦ ਕਿ ਉਹਨਾਂ ਨੂੰ ਫਸਟ ਅੱਗੇ ਰਹਿਣਾ ਚਾਹੀਦਾ ਸੀ, ਫਰੰਟ ਤੇ ਰਹਿਣਾ ਚਾਹੀਦਾ ਸੀਗਾ ਔਰ ਇਸ ਦੇ ਬਾਵਜੂਦ ਇਲਜ਼ਾਮ ਲੱਗੇ ਸੀ ਕਿ ਮਹਿੰਦਰ ਕੇਪੀ ਨੇ ਜਾਣ ਬੁੱਝ ਕੇ ਹਾਰ ਨੂੰ ਗਲੇ ਲਾਇਆ। ਪਰ ਹੁਣ ਮਹਿੰਦਰ ਕੇਪੀ ਸੂਤਰਾਂ ਮੁਤਾਬਕ ਕਾਂਗਰਸ ਵਿੱਚ ਜਾ ਸਕਦੇ ਨੇ ਔਰ ਕਾਂਗਰਸ ਦੇ ਵਿੱਚ ਘਰ ਵਾਪਸੀ ਕਰਨ ਤੋਂ ਬਾਅਦ ਮਹਿੰਦਰ ਕੇਪੀ ਜਲੰਧਰ ਵੈਸਟ ਦੀ ਸੀਟ ਦੇ ਉੱਤੇ ਲੋਕ ਸਭਾ ਚੋਣ ਵੀ ਲੜ ਸਕਦੇ ਨੇ, ਇਹ ਵੀ ਸੂਤਰਾਂ ਵੱਲੋਂ ਕਿਹਾ ਜਾ ਰਿਹਾ ਹੈ। ਇੱਕ ਪਾਸੇ ਤਾਂ ਮਹਿੰਦਰ ਕੇਪੀ ਜਿਹੜੇ ਨੇ ਉਹ ਪਿਛਲੇ 10 ਸਾਲਾਂ ਤੋਂ ਇਲਜ਼ਾਮ ਲਾ ਰਹੇ ਸੀ ਕਾਂਗਰਸ ਤੇ। ਕਦੀ ਕਿਹਾ ਜਾਂਦਾ ਸੀ ਕਿ ਮੇਰਾ ਸਿਆਸੀ ਕਤਲ ਕੀਤਾ ਗਿਆ, ਕਦੀ ਕਿਹਾ ਜਾਂਦਾ ਸੀ ਕਿ ਮੇਰੇ ਨਾਲ ਗੇਮ ਖੇਡ ਦਿੱਤੀ ਗਈ ਹੈ। ਜਦੋਂ 2014 ਦੇ ਵਿੱਚ ਚੌਧਰੀ ਸੰਤੋਖ ਸਿੰਘ ਐਮਪੀ ਬਣਦੇ ਨੇ ਜਲੰਧਰ ਤੋਂ, ਤੇ ਉਸ ਤੋਂ ਬਾਅਦ ਹੀ ਇਹ ਸਾਰਾ ਵਿਵਾਦ ਸ਼ੁਰੂ ਹੋ ਜਾਂਦਾ 2014, 2019 ਤੇ ਉਸ ਤੋਂ ਬਾਅਦ ਹੁਣ ਜਿਹੜਾ 2024 ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਨੇ, ਇਹਨਾਂ ਤਿੰਨਾਂ ਲੋਕ ਸਭਾ ਚੋਣਾਂ ਦੇ ਵਿੱਚ ਮਹਿੰਦਰ ਕੇਪੀ ਦੇ ਸੁਰ ਜਿਹੜੇ ਨੇ ਉਹ ਵਿਗੜੇ ਰਹੇ ਸੀ ਔਰ ਕਾਂਗਰਸ ਦੇ ਖਿਲਾਫ ਜਿਹੜੇ ਨੇ ਉਹ ਡਟੇ ਰਹੇ ਸੀ, ਖਿਲਾਫਤ ਜਿਹੜੀ ਆ ਉਹ ਕਰਦੇ ਰਹੇ ਸੀ। ਖੈਰ, ਮਹਿੰਦਰ ਕੇਪੀ ਜਿਹੜੇ ਨੇ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਸੀਗਾ ਕਿ ਕਾਂਗਰਸ ਜਿਹੜੀ ਆ ਉਹਨਾਂ ਨੂੰ ਹੱਥ ਪੱਲਾ ਨਹੀਂ ਫੜਾਉਂਦੀ ਪਈ। ਹਾਲ ਹੀ ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਸੀ 2024 ਦੀਆਂ, ਉਸ ਵੇਲੇ ਵੀ ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ, ਉਸ ਵੇਲੇ ਵੀ ਉਹਨਾਂ ਤੋਂ ਵਿਚਾਰ ਪੁੱਛੇ ਗਏ ਸੀ ਕਿ ਉਹਨਾਂ ਨੇ ਕਿਉਂ ਕਾਂਗਰਸ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ। ਉਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਸੀ ਕਿ ਪਿਛਲੇ 10 ਸਾਲਾਂ ਤੋਂ ਮੇਰੇ ਨਾਲ ਗਲਤ ਕੀਤਾ ਗਿਆ, ਮੇਰਾ ਸਿਆਸੀ ਸ਼ੋਸ਼ਣ ਕੀਤਾ ਗਿਆ। ਉਹਨਾਂ ਨੇ ਸਾਫ਼ ਕਿਹਾ ਸੀ ਕਿ ਮੇਰਾ ਪਰਿਵਾਰ ਜਿਹੜਾ ਕਾਂਗਰਸ ਦੇ ਨਾਲ ਲਗਾਤਾਰ ਜੁੜਿਆ ਰਿਹਾ, ਮੇਰੇ ਪੁਰਖੇ ਕਾਂਗਰਸ ਦੇ ਵਿੱਚ ਰਹੇ ਨੇ, ਮੈਂ ਕਾਂਗਰਸ ਦੇ ਵਿੱਚ ਰਿਹਾ। ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੇ ਇਤਿਹਾਸ ਦੀ ਵੀ ਕਾਂਗਰਸ ਨੇ ਕਦਰ ਨਹੀਂ ਕੀਤੀ, ਇੱਥੋਂ ਤੱਕ ਇਲਜ਼ਾਮ ਲਾਏ ਸੀ। ਪਰ ਹੁਣ ਸੂਤਰਾਂ ਮੁਤਾਬਕ ਉਹੀ ਮਹਿੰਦਰ ਕੇਪੀ ਕਾਂਗਰਸ ਦੇ ਵਿੱਚ ਵਾਪਸੀ ਕਰਨ ਨੂੰ ਤਿਆਰ ਦੱਸੇ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਮਹਿੰਦਰ ਕੇਪੀ ਕਿਸੇ ਵੇਲੇ ਵੀ ਕਾਂਗਰਸ ਜੁਆਇਨ ਕਰ ਸਕਦੇ ਨੇ। ਹਾਲਾਂਕਿ ਪ੍ਰਮਾਣਿਤ ਟਿੱਪਣੀ ਅਜੇ ਤੱਕ ਨਹੀਂ ਕੀਤੀ ਜਾ ਸਕਦੀ, ਇਸ ਬਾਰੇ ਮੋਹਰ ਉਦੋਂ ਹੀ ਲੱਗੇਗੀ ਜਦੋਂ ਮਹਿੰਦਰ ਕੇਪੀ ਕਾਂਗਰਸ ਚਲੇ ਜਾਣਗੇ। ਅਜੇ ਤੱਕ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰ ਸੂਤਰਾਂ ਹਵਾਲੇ ਤੋਂ ਬਿਲਕੁਲ ਵੱਡੀ ਖਬਰ ਹੈ ਕਿ ਘਰ ਵਾਪਸੀ ਕੀਤੀ ਜਾ ਰਹੀ ਹੈ ਔਰ ਜਲੰਧਰ ਵੈਸਟ ਦੀ ਸੀਟ ਦੇ ਉੱਤੇ, ਮਨਚਾਹੀ ਸੀਟ ਦੇ ਉੱਤੇ ਮਹਿੰਦਰ ਕੇਪੀ ਵਿਧਾਨ ਸਭਾ ਜ਼ਿਮਨੀ ਚੋਣ ਲੜ ਸਕਦੇ ਨੇ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.